ਅਕਾਲ ਕਿਸਾਨ ਵੀਰੋ, ਆਪਾਂ ਪਹੁੰਚੇ ਅੱਜ ਬਲਕਾਰ ਕੰਬਾਈਨ ਦੇ ਵਿੱਚ, ਕਿਉਂਕਿ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਹੈ ਬਲਕਾਰ ਕੰਬਾਈਨ। ਚੱਲਦੇ ਹਾਂ ਜੀ ਕੰਬਾਈਨ ਵੱਲ। ਪਹਿਲਾਂ ਮੈਂ ਡਿਟੇਲ ਦੇਵਾਂਗਾ ਤੁਹਾਨੂੰ। Balkar B546 model number ਵੀ ਲਿਖਿਆ ਹੋਇਆ। ਇਹਦੇ ਬਾਰੇ ਤੁਹਾਨੂੰ ਪਹਿਲਾਂ ਤਾਂ ਇਹ ਦੱਸ ਦਈਏ, ਇਹਨੂੰ B546 ਕਿਉਂ ਕਹਿੰਦੇ ਆ? ਕਿਉਂਕਿ ਇਹਦਾ ਫੀਡਰ ਸਾਈਜ਼ ਹੈ ਜੀ ਜਿਹੜਾ ਸਾਰਾ ਦਾ ਸਾਰਾ, ਉਹ 46 ਇੰਚ ਆ, ਇਸੇ ਕਰਕੇ ਇਹਨੂੰ B546 ਕਹਿੰਦੇ ਆ ਜੀ। ਅੱਛਾ, ਹੁਣ ਤੁਹਾਨੂੰ ਫੀਡਰ ਬਾਰੇ ਦੱਸ ਦਈਏ ਜੀ। ਜਿਹੜੀ ਫੀਡਰ ਸਾਈਜ਼, ਜਿਹੜੀ ਚਾਦਰ ਲੱਗੀ ਹੋਈ ਆ ਫੀਡਰ ਦੇ ਅੰਦਰ, ਉਹ ਸਾਰੀ ਸਟੇਨਲੈਸ ਸਟੀਲ ਲੱਗੀ ਹੋਈ ਆ। ਫੀਡਰ ਦੇ ਅੰਦਰ ਤੁਹਾਨੂੰ ਦੱਸ ਦਿੱਤਾ ਐਲੀਵੇਟਰ, ਐਲੀਵੇਟਰ ਦਾ ਫਰਸ਼, ਬਰਮ ਬਾਡੀ, ਪੱਖੇ ਵਾਲੀ ਬਾਡੀ, ਇਹਨਾਂ ਸਾਰਿਆਂ ਦੇ ਨੀਚੇ ਸਟੇਨਲੈਸ ਸਟੀਲ ਯੂਜ਼ ਹੁੰਦੀ ਆ। ਜਿੱਥੇ ਜਿੱਥੇ ਬਰਮ ਚੱਲਣਾ ਹੈ, ਉੱਥੇ ਉੱਥੇ ਸਟੇਨਲੈਸ ਸਟੀਲ ਯੂਜ਼ ਕੀਤੀ ਜਾਂਦੀ ਆ ਜੀ। ਦੂਸਰੀ ਗੱਲ ਤੁਹਾਨੂੰ ਦੱਸਦੇ ਆ, ਤੁਸੀਂ ਬੈਲਟਾਂ ਦੇਖ ਰਹੇ ਹੋ, ਬੈਲਟਾਂ ਸਾਰੀਆਂ ਫੈਨਰ ਕੰਪਨੀ ਦੀਆਂ ਨੇ। ਤਾਂ ਇਹ ਸਭ ਤੋਂ ਵੱਡਾ ਫਾਇਦਾ ਜੀ। ਤੁਸੀਂ ਦੇਖ ਰਹੇ ਹੋ ਇੱਕ ਇਹਦੇ ਵਿੱਚ ਤੁਸੀਂ ਚੇਨ ਚੱਲ ਰਹੀ ਹੈ, ਚੇਨ ਉਹ ਸਾਰੀ ਡਾਇਮੰਡ ਦੀ ਚੇਨ ਆ। ਚੇਨ ਦੇ ਨੀਚੇ ਜਿਹੜੀ ਗਰਾਰੀ ਹੈ, ਉਹ ਟੈਂਪਰ ਕੀਤੀ ਹੋਈ ਹੈ। ਟੈਂਪਰ ਗਰਾਰੀਆਂ ਦਾ ਫਾਇਦਾ ਕੀ ਹੁੰਦਾ ਜੀ? ਟੈਂਪਰ ਗਰਾਰੀਆਂ ਇਹਨਾਂ ਦੀ ਲੌਂਗ ਲਾਈਫ ਹੁੰਦੀ ਆ। ਜਿਹੜੇ ਇਹਨਾਂ ਦੇ ਦੰਦੇ ਹੁੰਦੇ ਨੇ, ਉਹ ਘਸਦੇ ਨਹੀਂ ਹੈਗੇ, ਉਹ ਘਸਦੇ ਬਹੁਤ ਘੱਟ ਨੇ, ਇਹ ਲੰਮੇ ਸਮੇਂ ਤੱਕ ਚੱਲ ਜਾਂਦੀ ਹੈ ਜੀ। ਜਿਹੜੀਆਂ ਇਹਦੀਆਂ ਰਬੜਾਂ ਨੇ, ਉਹ ਡਬਲ ਨੇ। ਇਹ ਤੁਹਾਨੂੰ ਬਾਕੀ ਕੰਬਾਈਨਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਣੀਆਂ, ਡਬਲ ਰਬੜਾਂ ਨੇ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਆਜੋ, ਹੁਣ ਗੱਲ ਕਰਦੇ ਹਾਂ ਆਪਾਂ ਅਸੈਂਬਲੀ ਦੀ। ਜਿੰਨੀ ਇਹਦੀ ਅਸੈਂਬਲੀ ਆ ਜੀ, ਉਹ ਸਾਰੀ ਦੀ ਸਾਰੀ 7 ਨੰਬਰ ਹੈ। ਤੁਸੀਂ ਦੇਖ ਸਕਦੇ ਹੋ, 7 ਨੰਬਰ ਸਾਰੀ ਅਸੈਂਬਲੀ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੀਆਂ ਪੁਲੀਆਂ ਨੇ ਉਹ ਸਾਰੀਆਂ ਬੁਸ਼ ਵਾਲੀਆਂ ਨੇ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਫੈਨਰ ਦੀਆਂ ਬੈਲਟਾਂ ਨੇ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਇਹਦੇ ਫਲੈਟ ਬਾਰੇ। ਜਿਹੜਾ ਇਹਦੇ ਵਿੱਚ ਆ ਯੂਜ਼ ਕੀਤਾ ਜਾਂਦਾ ਜੀ, ਇਹ ਫਲੈਟ ਨਹੀਂ ਯੂਜ਼ ਕੀਤਾ ਜਾਂਦਾ, ਇੱਥੇ ਅਸੀਂ ਪੁਲੀਆਂ ਯੂਜ਼ ਕਰਦੇ ਹਾਂ, ਜਿਹੜੀਆਂ ਬੈਲਟਾਂ ਯੂਜ਼ ਕਰਦੇ ਹਾਂ। ਇਹਦਾ ਕੀ ਫਾਇਦਾ ਜੀ? ਇਹਦੇ ਵਿੱਚ ਇਹ ਫਾਇਦਾ, ਇੱਕ ਤਾਂ ਇਹ ਸਲਿੱਪ ਨਹੀਂ ਕਰਦਾ ਜੀ। ਗੱਲ ਕਰਦੇ ਹਾਂ ਜੀ ਇਹਦੀਆਂ ਸ਼ਾਫਟਾਂ ਦੀ। ਜਿਹੜੀਆਂ ਤੁਸੀਂ ਸ਼ਾਫਟਾਂ ਦੇਖ ਰਹੇ ਹੋ, 11 ਨੰਬਰ ਸ਼ਾਫਟਾਂ ਨੇ, ਗੈਪ ਡਰਮ ਸ਼ਾਫਟ। ਇਹ ਦੇਖ ਰਹੇ ਹੋ ਤੁਸੀਂ ਫੀਡਰ ਦੂਸਰੀ shaft, drum shaft. Drum shaft ਦੇ ਵਿੱਚ ਦੇਖੋ ਤੁਸੀਂ, 11 ਨੰਬਰ ਯੂਜ਼ ਕੀਤੀ ਗਈ ਆ। ਅੱਗੇ ਗੱਲ ਕਰਦੇ ਹਾਂ ਜੀ, ਇਹਦੇ ਵਿੱਚ ਦੋ ਤਰ੍ਹਾਂ ਦੇ, ਤਿੰਨ ਤਰ੍ਹਾਂ ਦੇ ਗੇਅਰ ਦੇਖਣ ਨੂੰ ਮਿਲਣਗੇ ਤੁਹਾਨੂੰ। ਇਹ ਵੀ ਦੇ ਵਿੱਚ ਵੀ ਤੁਹਾਡੀ ਚੁਆਇਸ ਆ ਜੀ। ਪਹਿਲੀ ਚੁਆਇਸ ਤੁਹਾਡੀ ਟਾਇਰਾਂ ਦੀ, ਦੂਸਰੀ ਚੁਆਇਸ ਹੈਗੀ ਆ ਤੁਹਾਡੀ ਬੈਟਰੀ ਦੀ, ਤੀਸਰੀ ਚੁਆਇਸ ਆ ਤੁਹਾਡੀ ਜੀ ਗੇਅਰ ਦੀ। ਗੇਅਰ ਤੁਸੀਂ ਜਿਹੜਾ ਚਾਹੋ ਉਹ ਗੇਅਰ ਤੁਸੀਂ ਲੈ ਸਕਦੇ ਹੋ। ਸਾਡੇ ਕੋਲੇ GDR, Swaraj ਤੇ ਘੋੜਾ ਗੇਅਰ, ਜਿਹਦੇ ਵਿੱਚ 6 ਗੇਅਰ ਹੁੰਦੇ ਆ। 6 ਗੇਅਰਾਂ ਦੇ ਵਿੱਚ ਉਹ ਬੈਕ ਹੋ ਜਾਂਦੀ ਆ, 6 ਗੇਅਰਾਂ ਦੇ ਵਿੱਚ ਉਹ ਅੱਗੇ ਫਾਰਵਰਡ ਹੁੰਦੀ ਆ ਜੀ। ਉਹਦੇ ਵਿੱਚ ਵੀ ਤੁਹਾਡੀ ਡਿਮਾਂਡ ਆ। GDR ਦੇ ਵਿੱਚ ਤੁਹਾਨੂੰ 5 ਗੇਅਰ ਮਿਲਣਗੇ, ਸਵਰਾਜ ਦੇ ਵਿੱਚ ਤੁਹਾਨੂੰ 4 ਮਿਲ ਜਾਣਗੇ, GDR ਦੇ ਵਿੱਚ ਵੀ 4 ਮਿਲ ਜਾਣਗੇ ਤੇ ਬਾਕੀ ਜਿਹੜੀ ਅਸੀਂ ਗੱਲ ਕੀਤੀ ਆ ਤੁਹਾਡੇ ਕੋਲੇ ਘੋੜਾ ਗੇਅਰ ਦੀ, ਉਹਦੇ ਵਿੱਚ ਤੁਹਾਨੂੰ 6 ਗੇਅਰ ਮਿਲਣਗੇ। ਆਜੋ ਅੱਗੇ ਜੀ, ਗੱਲ ਕਰਦੇ ਆ ਆਪਾਂ ਸਟੀਅਰਿੰਗ ਦੀ। ਐਡਜਸਟੇਬਲ ਸਟੀਅਰਿੰਗ ਦਿੱਤਾ ਗਿਆ, ਤੁਸੀਂ ਇਹਨੂੰ ਆਪਣੀ ਮਰਜ਼ੀ ਨਾਲ ਜਿੱਥੇ ਤੁਸੀਂ ਕੰਫਰਟ ਫੀਲ ਕਰਦੇ ਹੋ, ਉੱਥੇ ਤੁਸੀਂ ਐਡਜਸਟ ਕਰ ਸਕਦੇ ਹੋ। ਐਡਜਸਟੇਬਲ ਸਟੀਅਰਿੰਗ ਆ ਜੀ, ਇਹ ਵੀ ਬਹੁਤ ਵੱਡਾ ਫਾਇਦਾ। ਗੱਲ ਕਰਦੇ ਹਾਂ ਜੀ ਅੱਗੇ ਆਪਾਂ ਲੀਵਰਾਂ ਦੀ। ਜਿੰਨੇ ਲੀਵਰ ਦਿੱਤੇ ਗਏ ਆ, ਬਿਲਕੁਲ ਡਰਾਈਵਰ ਦੇ ਹੱਥ ਦੇ ਕੋਲ ਦਿੱਤੇ ਗਏ ਆ, ਇਹਨੂੰ ਕੰਟਰੋਲ ਕਰਨਾ ਬਹੁਤ ਸੌਖਾ ਹੋ ਜਾਂਦਾ ਡਰਾਈਵਰ ਨੂੰ। ਇੱਕ ਚੀਜ਼ ਹੋਰ ਦੱਸ ਦਈਏ ਜੀ, ਇਹਦੇ ਵਿੱਚ ਕੰਡਕਟਰ ਸੀਟ ਬਿਲਕੁਲ ਪ੍ਰੋਪਰ, ਜਿੰਨਾ ਇਹ ਦਿੱਤਾ ਹੋਇਆ ਕੈਬਨ, ਬਿਲਕੁਲ ਪ੍ਰੋਪਰ ਖੁੱਲਾ ਡੁੱਲਾ ਕੈਬਨ ਦਿੱਤਾ ਹੋਇਆ। ਕਰਦੇ ਆ ਜੀ ਦਾਣਿਆਂ ਵਾਲੇ ਟੈਂਕ ਦੀ। ਇਹਨੂੰ ਦੇਖ ਸਕਦੇ ਹੋ ਤੁਸੀਂ, ਦਾਣਿਆਂ ਵਾਲਾ ਟੈਂਕ ਬਿਲਕੁਲ ਖੁੱਲਾ ਡੁੱਲਾ ਹੈ, ਜਿਹਦੇ ਵਿੱਚ 15 ਤੋਂ 16 17 ਕੁਇੰਟਲ ਦੀ ਕਪੈਸਿਟੀ ਇਹਦੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ, ਮੋਸਟਲੀ ਜ਼ਿਆਦਾਤਰ ਕੀ ਹੁੰਦਾ, ਕਿਸਾਨ ਵੀਰਾਂ ਨੂੰ ਇੰਜਣ ਦੀ ਦਿੱਕਤ ਆਉਂਦੀ ਹੈ, ਜਿਹੜੇ ਯੂਰੀਆ ਵਾਲੇ ਇੰਜਣ, ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਦਿੰਨੇ ਆ ਜੀ। ਜਿੱਦਾਂ ਪਹਿਲਾਂ 03 ਇੰਜਣ ਆਉਂਦੇ ਹੁੰਦੇ ਸੀ, ਸੇਮ ਉਦਾਂ ਹੀ ਇੰਜਣ ਲਾਲ ਹੀਨੋ ਜਿਹਨਾਂ ਨੂੰ ਕਹਿ ਦਿੰਦੇ ਸੀ, ਸੇਮ ਉਹੀ ਇੰਜਣ ਆਉਣ ਲੱਗ ਗਏ। ਯੂਰੀਆ, ਕੋਈ ਯੂਰੀਆ ਨਹੀਂ ਪੈਂਦਾ। ਇਹੀ ਇੰਜਣ ਹੁਣ ਦੁਬਾਰਾ ਤੋਂ ਮਸ਼ੀਨਾਂ ਦੇ ਉੱਤੇ, ਬਲਕਾਰ ਕੰਬਾਈਨਾਂ ਦੇ ਉੱਤੇ ਰੱਖਣ ਲੱਗ ਗਏ। ਕੋਈ ਵੀ ਡਿਟੇਲ ਲੈਣ ਲਈ, ਕੰਬਾਈਨ ਬਾਰੇ ਜਾਣਕਾਰੀ ਲੈਣ ਲਈ, ਕੰਬਾਈਨ ਦੀ ਬੁਕਿੰਗ ਕਰਵਾਉਣ ਵਾਸਤੇ ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਦਿੱਤੇ ਗਏ ਆ ਜੀ। ਤੁਸੀਂ ਉਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ, ਕੋਈ ਵੀ ਜਾਣਕਾਰੀ ਲੈਣੀ ਹੈ ਜੀ। ਤੇ।